Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਇਤਿਹਾਸ ਦੀ ਇਦਾਂ ਦੀ ਪਹਿਲੀ ਤਸਵੀਰ ਤੁਸੀਂ ਦੇਖ ਰਹੇ ਹੋਵੋਗੇ ਜਦੋਂ ਇੱਕ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਬੈਠੀ ਹੈ, ਵੱਡਾ ਮੈਂਡੇਟ ਜਿਹੜਾ ਹੈ ਆਮ ਲੋਕਾਂ ਨੇ ਦਿੱਤਾ, ਬਾਨਵੇਂ ਤਿਰਾਨਵੇਂ ਐਮਐਲਏ ਇਸ ਵਕਤ ਮੌਜੂਦ ਨੇ। ਉਸ ਪਾਰਟੀ ਦੇ ਪੰਜਾਬ ਦੇ ਅਹੁਦੇਦਾਰ, ਪੰਜਾਬ ਮਹਿਲਾ ਮੋਰਚਾ ਦੀ ਪ੍ਰਧਾਨ, ਉਹਨਾਂ ਨੂੰ ਧਰਨਾ ਲਾ ਕੇ ਅੱਜ ਇੱਥੇ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਪ੍ਰਦਰਸ਼ਨ ਕੀ ਹੈ, ਤੁਸੀਂ ਦੇਖੋ ਤਸਵੀਰਾਂ। ਯੁੱਧ ਦਿੱਲੀ ਵਿਰੁੱਧ, ਪੰਜਾਬ ਜਿੰਦਾਬਾਦ, ਪੰਜਾਬ ਏਕਤਾ ਜਿੰਦਾਬਾਦ, ਵਲੰਟੀਅਰ ਏਕਤਾ ਜਿੰਦਾਬਾਦ, ਇਸ ਤਰ੍ਹਾਂ ਦੇ ਨਾਰੇ ਜਿਹੜੇ ਇਸ ਤੇ ਲਿਖੇ ਹੋਏ ਆ। ਇਹਨਾਂ ਨੇ ਕਿਹਾ ਟਕਸਾਲੀ ਵਰਕਰਾਂ ਦੇ ਹੱਕ ਇੱਥੇ ਰੱਖ। ਮਤਲਬ ਕਿਤੇ ਨਾ ਕਿਤੇ ਇਸ ਧਰਨੇ ਤੋਂ ਇਹ ਮਹਿਸੂਸ ਹੋ ਰਿਹਾ ਹੈ ਕਿ ਲੋਕ ਆਪਣੇ ਹੱਕਾਂ ਦੀ ਗੱਲ ਕਰ ਰਹੇ ਆ, ਪਰ ਹੱਕ ਸਰਕਾਰ ਦੇ ਵਿੱਚ ਹੁੰਦੇ ਹੋਏ ਕਿਉਂ ਮੰਗਣੇ ਪੈ ਰਹੇ ਨੇ, ਇਹ ਇੱਕ ਵੱਡਾ ਸਵਾਲ ਹੈ। ਤਸਵੀਰ ਤੁਸੀਂ ਦੇਖੋਗੇ, ਪੰਜਾਬ ਮਹਿਲ ਮਹਿਲਾ ਮੋਰਚਾ ਦੇ ਪ੍ਰਧਾਨ ਪ੍ਰੀਤੀ ਜੀ ਇੱਥੇ ਬੈਠੇ ਨੇ ਧਰਨਾ ਦੇ ਕੇ। ਸੋ ਇਹਨਾਂ ਕੋਲ ਪੰਜਾਬ ਦੀ ਡੈਜ਼ਿਗਨੇਸ਼ਨ ਵੀ ਹੈ, ਉਸ ਤੋਂ ਬਾਅਦ ਵੀ ਜਿਹੜਾ ਹੈ ਆਪਣੀ ਹੀ ਸਰਕਾਰ ਦੇ ਖਿਲਾਫ ਧਰਨਾ ਦੇਣ ਲਈ ਮਜਬੂਰ ਹੋਏ ਆ। ਇਹਨਾਂ ਦੀ ਮਜਬੂਰੀ ਇਹ ਦੱਸਦੇ ਆ ਕਿ ਮੈਂ ਵਲੰਟੀਅਰ ਦੇ ਨਾਲ, ਵਲੰਟੀਅਰ ਦੇ ਹੱਕ ਦੇ ਵਿੱਚ ਖੜੀ ਹਾਂ। ਪ੍ਰੋਫੈਸਰ ਸੁਮੇਰ ਸੀੜਾ ਉਹ ਵੀ ਇੱਥੇ ਪਹੁੰਚੇ ਨੇ ਇਹਨਾਂ ਦੇ ਧਰਨੇ ਦੇ ਵਿੱਚ ਸਾਥ ਦੇਣ ਦੇ ਲਈ, ਕਿਉਂਕਿ ਪ੍ਰੋਫੈਸਰ ਸੁਮੇਰ ਸੀੜਾ ਵੀ ਪਹਿਲਾਂ ਆਮ ਆਦਮੀ ਪਾਰਟੀ ਦੇ ਲਈ ਕਾਫੀ ਵੱਡਾ ਕੰਮ ਕਰ ਚੁੱਕੇ ਆ, ਕਾਫੀ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਕਾਰਜਸ਼ੀਲ ਰਹੇ ਆ, ਲੋਕਾਂ ਦੇ ਨਾਲ ਗਰਾਊਂਡ ਤੇ ਜੁੜੇ ਸੀ, ਇੱਕ ਵਲੰਟੀਅਰ ਦੀ ਤਰ੍ਹਾਂ ਇਹਨਾਂ ਨੇ ਵੀ ਬੜਾ ਕੰਮ ਕੀਤਾ ਸੀ ਤੇ ਉਸ ਤੋਂ ਬਾਅਦ ਇਹ ਅੱਜ ਧਰਨੇ ਦੇ ਵਿੱਚ ਸ਼ਾਮਿਲ ਹੋਏ ਆ। ਨਾਲ ਗੋਲੂ ਰਾਜਪੂਤ ਵੀ ਪਹੁੰਚੇ ਨੇ। ਇਹਨਾਂ ਨੇ ਆਮ ਆਦਮੀ ਪਾਰਟੀ ਉਦੋਂ ਜੁਆਇਨ ਕੀਤੀ ਸੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਨਹੀਂ ਸੀ, ਸੱਤਾ ਦੇ ਵਿੱਚ ਨਹੀਂ ਸੀ। ਇਹ ਉਹ ਲੋਕ ਨੇ ਜਿਨ੍ਹਾਂ ਨੇ ਘਰ ਘਰ ਜਾ ਕੇ ਅਲਖ ਜਗਾਈ ਤੇ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਕਿ ਆਮ ਆਦਮੀ ਪਾਰਟੀ ਸਰਕਾਰ ਬਣਾ ਗਈ। ਸੋ ਪ੍ਰੋਫੈਸਰ ਸੁਮੇਰ ਸੀਰਾ ਪਹੁੰਚੇ ਆ, ਉਹ ਬੋਲ ਰਹੇ ਆ, ਉਹਨਾਂ ਨਾਲ ਵੀ ਗੱਲ ਕਰ ਲੈਂਦੇ।
ਇਹ ਸਭ ਨੂੰ ਪਤਾ ਕਿ ਮੇਰੀ ਟਿਕਟ ਦਾ ਕੀ ਕੀਤਾ ਗਿਆ, ਤੋ ਜੋ ਉਸ ਟਾਈਮ ਦੇ ਉੱਤੇ ਦੋ ਸਾਲ ਕੰਮ ਕਰਨ ਤੋਂ ਬਾਅਦ, ਗਲੀਆਂ ਗਲੀਆਂ 'ਚ ਫਿਰਨ ਤੋਂ ਬਾਅਦ, ਆਪਣਾ ਖੂਨ ਡੋਲਣ ਤੋਂ ਬਾਅਦ ਇਸ ਪਾਰਟੀ ਨੇ ਮੇਰੀ ਟਿਕਟ ਦਾ ਜੋ ਕੀਤਾ ਉਹ ਸਾਰੇ ਸ਼ਹਿਰ ਨੂੰ ਪਤਾ ਜੀ। ਤਾਂ ਮੈਂ ਗੱਲ ਉਹ ਹੈ, ਅੱਜ ਪਾਰਟੀ ਕਰਕੇ ਉਰੇ ਨਹੀਂ ਆਇਆ, ਮੈਂ ਕੋਈ ਅਕਾਲੀ ਦਲ ਕਰਕੇ ਨਹੀਂ ਆਇਆ, ਮੈਂ ਤਾਂ ਉਹ ਵਰਕਰਾਂ ਕਰਕੇ ਆਇਆ, ਉਹ ਮੇਰੀ ਟੀਮ ਕਰਕੇ ਆਇਆ ਜਿਸ ਟੀਮ ਨੇ ਮੇਰੇ ਨਾਲ ਕੰਮ ਕੀਤਾ। ਪ੍ਰੀਤੀ ਜੀ ਨੇ ਜੀ, ਇਹਨਾਂ ਨੇ ਬਹੁਤ ਕੰਮ ਕੀਤਾ ਉਦੋਂ ਤੋਂ, ਇਹਨਾਂ ਨਾਲ ਹੋ ਗਏ, ਭਾਟੀਆ ਸਾਹਿਬ ਹੈ, ਗੁੱਲੂ ਜੀ ਹੈ, ਅਸੀਂ ਸਾਰੇ ਟੀਮ ਸੀਗੇ। ਮੈਂ ਉਸ ਟੀਮ ਦੇ ਕਰਕੇ ਉਰੇ ਪਹੁੰਚਿਆ। ਸਿਰਫ ਦਸ ਮਿੰਟ ਹੀ ਲਾਉਂਗਾ ਜੀ, ਇਹਨਾਂ ਦਾ ਧਰਨਾ ਖਰਾਬ ਨਾ ਹੋਵੇ ਮੇਰੇ ਕਰਕੇ, ਕਿਉਂਕਿ ਮੈਂ ਹੋਰ ਪਾਰਟੀ ਤੋਂ ਆ। ਮੈਂ ਤਾਂ ਸਿਰਫ ਇਸ ਕਰਕੇ ਆਇਆ ਕਿ ਮੈਨੂੰ ਇਹਨਾਂ ਨਾਲ ਪਿਆਰ ਆ, ਇਹ ਮੇਰੀ ਟੀਮ ਰਹੀ ਹੈ ਜੀ, ਮੈਂ ਇਹਨਾਂ ਦੀ ਟੀਮ ਦਾ ਪਾਰਟ ਰਿਹਾ ਹੈਗਾ, ਅਸੀਂ ਇਕੱਠੇ ਕੰਮ ਕੀਤਾ, ਇਕੱਠੇ ਖੂਨ ਡੋਲਿਆ ਇਸ ਪਾਰਟੀ ਪਿੱਛੇ। ਤਾਂ ਮੈਂ ਸਿਰਫ ਇਸ ਕਰਕੇ ਆਇਆ ਕਿ ਮੈਂ ਤੁਹਾਡੇ ਨਾਲ ਆ, ਤੁਸੀਂ ਮੇਰੀ ਟੀਮ ਹੋ, ਅੱਜ ਵੀ ਹੋ ਤੇ ਕੱਲ ਨੂੰ ਵੀ ਰਹੋਗੇ। ਮੈਂ ਵੀ ਤੁਹਾਡੀ ਟੀਮ ਆ, ਇਹ ਕੋਈ ਉੱਪਰ ਵਾਲੀ ਨੀਚੇ ਵਾਲੀ ਗੱਲ ਨਹੀਂ। ਇੱਕ ਅਸੀਂ ਸਾਰੇ ਇਕੱਠੇ ਹੋ ਕੇ ਜੋ ਇੱਕ ਇਨਕਲਾਬ ਦਾ ਮੁੱਦਾ ਚੱਕਿਆ ਸੀਗਾ ਜੀ, ਉਸ ਇਨਕਲਾਬ ਦਾ ਅੱਜ ਕੀ ਹਾਲ ਹੈ ਉਹ ਸਾਨੂੰ ਸਭ ਨੂੰ ਪਤਾ। ਇੰਨੀ ਗੱਲ, thank you.
ਸੋ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਅੱਜ ਹਮਦਰਦੀ ਹੈ, ਇੱਕ ਟੀਮ ਦੀ ਤਰ੍ਹਾਂ ਨਾਲ ਜੁੜੇ ਹੈ ਕਿ ਮੈਂ ਕਿਸੇ ਪਾਰਟੀ ਵੱਲੋਂ ਨਹੀਂ ਬਲਕਿ ਇੱਕ ਟੀਮ ਵੱਲੋਂ, ਕਿਉਂਕਿ ਇਹ ਟੀਮ ਮੇਰੇ ਨਾਲ ਸੀ, ਮੈਂ ਇਹਨਾਂ ਦੇ ਨਾਲ ਸੀ। ਤੁਹਾਨੂੰ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਸੁਮੇਰ ਸੀੜਾ ਨੇ ਵੀ ਬਹੁਤ ਮਿਹਨਤ ਕੀਤੀ ਸੀ, ਬੜੇ ਘਰ ਘਰ ਜਾ ਕੇ ਜਿਹੜਾ ਹੈ ਗੱਲਬਾਤ ਕੀਤੀ ਸੀ। ਸੋ ਉਸ ਤੋਂ ਬਾਅਦ ਵੀ ਜਦੋਂ ਮਾਨ ਨਹੀਂ ਮਿਲਦਾ ਤੇ ਫਿਰ ਵਿਅਕਤੀ ਮਹਿਸੂਸ ਤਾਂ ਕਰਦਾ ਹੀ ਹੈ। ਸੋ ਇਹ ਵਲੰਟੀਅਰਸ ਵੀ ਉਸ ਚੀਜ਼ ਨੂੰ ਮਹਿਸੂਸ ਕਰਕੇ ਅੱਜ ਧਰਨਾ ਦੇਣ ਲਈ ਇੱਥੇ ਮਜਬੂਰ ਹੋਏ ਨੇ ਤੇ ਉਹ ਇਹ ਧਰਨਾ ਦੇ ਰਹੇ ਨੇ।